ਜਿਹੜਾ ਤੁਸੀਂ ਮੈਨੂੰ ਸਵਾਲ ਕੀਤਾ ਆ ਕਿ ਕਿਉਂਕਿ ਮੇਰੇ ਪਰਸਨਲ ਰੁਝੇਵਿਆਂ ਕਰਕੇ ਮੈਂ ਅੱਜ ਜਾ ਨਹੀਂ ਸਕਿਆ। ਮੈਂ ਇਹ ਦੇਖ ਕੇ ਸਿੱਟ ਦੇ ਚੇਅਰਮੈਨ ਨੇ ਏਡੀਜੀਪੀ ਸਾਹਿਬ, ਆਈਜੀ ਸਾਹਿਬ, ਸ਼- ਸ਼ੀਨਾ ਸਾਹਿਬ, ਉਹਨਾਂ ਨੂੰ ਬੇਨਤੀ ਕੀਤੀ, ਲਿਖ ਕੇ ਭੇਜਤਾ ਕਿ ਜਦੋਂ ਵੀ ਤੁਸੀਂ ਮੈਨੂੰ ਸੱਦੋਗੇ, ਖਾਸ ਕਰਕੇ ਪੰਜਾਬ ਦੇ ਮਸਲੇ ਲਈ, ਨਸ਼ਿਆਂ ਦੇ ਸੰਬੰਧ 'ਚ ਡਰੈ- ਐਡਾ ਵੱਡਾ ਡਰੱਗ ਰੈਕਟ ਕੇਸ ਸੀ, ਮੈਂ ਹੁਣ ਜਿੱਥੇ ਵੀ ਤੁਸੀਂ ਹੁਕਮ ਕਰੋਗੇ ਮੈਂ ਉੱਥੇ ਆਉਣ ਲਈ ਤਿਆਰ ਹਾਂ। ਵੀਹ ਸੌ ਸੋਲਾਂ 'ਚ ਮੈਂ ਇੱਕ ਆਪਣਾ ਉਦੋਂ ਚੀਫ ਪਾਰਲੀਮੈਂਟਰੀ ਸੈਕਟਰੀ ਸਾਂ। ਮੈਂ ਆਪਣੇ ਡੀਓ ਲੈਟਰ ਤੇ ਡੀਓ ਲੈਟਰ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸਾਡੇ ਸਤਿਕਾਰਯੋਗ ਸਵਰਗਵਾਸੀ ਹੋਏ ਨੇ, ਉਦੋਂ ਤਤਕਾਲੀ ਮੁੱਖ ਮੰਤਰੀ ਸਨ। ਮੈਂ ਉਹ ਚਿੱਠੀ ਲਿਖ ਆਪਣੇ ਡੀਓ ਲੈਟਰ ਤੇ ਲਿਖ ਕੇ ਸਰ ਬਾਦਲ ਕੋਲ ਗਿਆ। ਸਰ ਬਾਦਲ ਨੂੰ ਬੇਨਤੀ ਕੀਤੀ ਕਿ ਜਿਹੜਾ ਤੁਹਾਡਾ ਇਹ ਰਿਸ਼ਤੇਦਾਰ ਆ, ਪੰਜਾਬ ਦੀ ਦੋ ਹਜ਼ਾਰ ਸਤਾਰਾਂ ਬ- ਸਰ ਬਾਦਲ ਦੀ ਸਰਕਾਰ ਦੇ ਵਿੱਚ ਹੀ ਗੱਲਾਂ ਹੋਣ ਲੱਗ ਪਈਆਂ ਸੀ। ਸਾਡੇ ਹੁੰਦੇ ਆ ਜਦੋਂ ਅਸੀਂ ਉਦੋਂ ਮੌਜੂਦਾ ਸਰਕਾਰ 'ਚ ਹਾਂ। ਕਿਸੇ ਸਕੂਲ ਦੇ ਬੱਚੇ, ਸਕੂਲ ਨੇ ਕਿਸੇ ਬੱਚੇ ਨੂੰ ਤੁਸੀਂ ਪੁੱਛ ਲਓ ਕਿ ਇਹ ਚਿੱਟਾ ਕਿੱਥੋਂ ਆਇਆ ਤੇ ਕੌਣ ਵਿਕਾਉਂਦਾ ਆ ਤੇ ਚਿੱਟੇ ਦਾ ਨਾਂ ਕੌਣ ਤਸਕਰ ਆ, ਕਿਸੇ ਨੂੰ ਕਿਸੇ ਧਰਮ ਦਾ ਹੋਵੇ, ਕਿਸੇ ਮਜ਼ਹਬ ਦਾ ਹੋਵੇ, ਹੋਵੇ ਸਹੀ ਪੰਜਾਬੀ ਕਿ ਪੰਜਾਬ ਨੂੰ ਪਿਆਰ ਕਰਨ ਵਾਲਾ, ਉਹ ਆਪਣੇ ਮੂੰਹੋਂ ਹੀ ਨਾਂ ਲੈ ਕੇ ਬੋਲਦਾ ਕਿ ਇਹ ਤੇ ਉਹ ਆ ਜੀ। ਤੇ ਜਿਹੜਾ ਜਿਹੜਾ ਤੁਹਾਨੂੰ ਪਤਾ ਜਿਹੜਾ ਇਹਨੇ ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਭਲਾ ਕਰਤਾ ਹੈ ਰੋੜਨ 'ਚ।
ਕੌਣ ਹੈਗਾ?
ਸਾਰਿਆਂ ਨੂੰ ਪਤਾ, ਜੱਗ ਜ਼ਾਹਰ ਆ ਇਹ, ਕਿਉਂਕਿ ਇਹ ਸਾਰਾ ਜੁਡੀਸ਼ਰੀ ਮੈਟਰ ਹੈ, ਸਿੱਟ ਮੈਸੇਜ ਆ ਆ ਮੈਨੂੰ ਅ- ਖਤਮ ਹੋਣਾ ਤੋਂ ਸਾਰਾ ਖੁੱਲ੍ਹ ਕੇ ਗੱਲ ਕਰਾਂਗੇ ਆਪਾਂ ਜੀ।
ਦੋ ਹਜ਼ਾਰ ਅਠਾਰਾਂ ਦੇ ਐਨਡੀਪੀਐਸ ਕੇਸ ਨੂੰ ਲੈ ਕੇ ਬਿਕਰਮ ਸਿੰਘ ਮਜੀਠੀਆ ਹੋਣਾਂ ਨੂੰ ਇੱਕ ਸੰਮਣ ਜਾਰੀ ਹੁੰਦਾ ਤੇ ਉਹਨਾਂ ਦੇ ਨਾਲ ਅਮਰਪਾਲ ਸਿੰਘ ਬੋਨੀ ਤੇ ਨਾਲ ਬਿੱਟੂ ਔਲਖ ਹੋਣਾਂ ਨੂੰ ਇੱਕ ਸੰਮਣ ਜਾਰੀ ਹੁੰਦਾ, ਜਿਸ ਦੇ ਵਿੱਚ ਸਿੱਟ ਉਹਨਾਂ ਨੂੰ ਬੁਲਾਉਂਦੀ ਆ। ਤਾਂ ਅੱਜ ਦਾ ਜੋ ਦਿਨ ਸੀਗਾ, ਜਿਸ ਦੇ ਦਿਨ ਜੋ ਅਮਰਪਾਲ ਸਿੰਘ ਬੋਨੀ ਹੋਣਾਂ ਨੂੰ ਉੱਥੇ ਜਾਣਾ ਸੀਗਾ ਪਟਿਆਲੇ ਵਿਖੇ, ਤਾਂ ਜੋ ਕਿ ਉੱਥੇ ਨਹੀਂ ਪਹੁੰਚ ਸਕਿਆ, ਪਰ ਸਾਡੇ ਨਾਲ ਮੌਜੂਦ ਨੇ, ਆਪਾਂ ਗੱਲ ਕਰਾਂਗੇ। ਜੀ ਬੋਨੀ, ਜਿਹੜਾ ਇੱਕ ਤੁਹਾਨੂੰ ਸੰਮਣ ਜਾਰੀ ਹੋਇਆ ਤਾਂ ਉਹ ਸੰਮਣ ਦੇ ਵਿੱਚ ਤੁਸੀਂ ਅੱਜ ਪੇਸ਼ ਹੋਣਾ ਸੀਗਾ, ਪਰ ਤੁਹਾਡੀ ਪੇਸ਼ੀ ਨਹੀਂ ਹੋ ਸਕੀ ਅੱਜ।
ਸਭ ਤੋਂ ਪਹਿਲਾਂ ਤੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਤੇ ਸਾਰਿਆਂ ਨੂੰ ਜੈ ਹਿੰਦ। ਜਿਹੜਾ ਤੁਸੀਂ ਮੈਨੂੰ ਸਵਾਲ ਕੀਤਾ ਆ ਕਿ ਕਿਉਂਕਿ ਮੇਰੇ ਪਰਸਨਲ ਰੁਝੇਵਿਆਂ ਕਰਕੇ ਮੈਂ ਅੱਜ ਜਾ ਨਹੀਂ ਸਕਿਆ। ਮੈਂ ਇਹ ਦੇਖ ਕੇ ਸਿੱਟ ਦੇ ਚੇਅਰਮੈਨ ਨੇ ਏਡੀਜੀਪੀ ਸਾਹਿਬ, ਆਈਜੀ ਸਾਹਿਬ, ਸ਼- ਸ਼ੀਨਾ ਸਾਹਿਬ, ਉਹਨਾਂ ਨੂੰ ਬੇਨਤੀ ਕੀਤੀ, ਲਿਖ ਕੇ ਭੇਜਤਾ ਕਿ ਜਦੋਂ ਵੀ ਤੁਸੀਂ ਮੈਨੂੰ ਸੱਦੋਗੇ, ਖਾਸ ਕਰਕੇ ਪੰਜਾਬ ਦੇ ਮਸਲੇ ਲਈ, ਨਸ਼ਿਆਂ ਦੇ ਸੰਬੰਧ 'ਚ ਡਰੈ- ਐਡਾ ਵੱਡਾ ਡਰੱਗ ਰੈਕਟ ਕੇਸ ਸੀ, ਮੈਂ ਹੁਣ ਜਿੱਥੇ ਵੀ ਤੁਸੀਂ ਹੁਕਮ ਕਰੋਗੇ ਮੈਂ ਉੱਥੇ ਆਉਣ ਲਈ ਤਿਆਰ ਹਾਂ।
ਬੋਨੀ ਜੀ, ਕਿਵੇਂ ਵੇਖਦੇ ਹੋ, ਕਿਉਂਕਿ ਕੁਝ ਸਮਾਂ ਪਹਿਲਾਂ ਵੀ ਤੁਸੀਂ ਕਾਫੀ ਆਵਾਜ਼ ਚੁੱਕੀ ਸੀਗੀ ਬਿਕਰਮ ਸਿੰਘ ਮਜੀਠੀਆ ਉਹਨਾਂ ਦੇ ਖਿਲਾਫ ਵੀ, ਤਾਂ ਤੁਸੀਂ ਕੁਝ ਸਮਾਂ ਪਹਿਲਾਂ ਵੀ ਇਕੱਠੇ ਵੀ ਰਹੇ ਹੋ, ਤਾਂ ਉਸ ਤੋਂ ਬਾਅਦ ਆਵਾਜ਼ ਵੀ ਚੁੱਕੀ, ਤਾਂ ਕਿਵੇਂ ਵੇਖਦੇ ਹੋ ਕਿ ਜਦੋਂ ਹੁਣ ਤੁਹਾਨੂੰ ਬੁਲਾਉਣਗੇ ਤਾਂ ਕਿਸ ਤਰੀਕੇ ਦੇ ਨਾਲ ਉੱਥੇ ਜਾ ਕੇ ਤੁਸੀਂ ਵੀ, ਕਿਉਂਕਿ ਤੁਹਾਡੀ ਜੋ ਗਵਾਹੀ ਪਈ ਸੀਗੀ ਉਸ ਦੇ ਵਿੱਚ, ਤਾਂ ਉੱਥੇ ਜਾ ਕੇ ਕੀ ਮਤਲਬ ਜੋ ਜਵਾਬਦੇਹੀ ਹੋਏਗੀ ਤਾਂ ਕਿਵੇਂ ਉਹਨੂੰ ਹੈਂਡਲ ਕਰੋਗੇ?
ਇਹ ਅਕਸ਼ੇ ਜੀ, ਮੈਂ ਤੁਹਾਡੀ ਨੌਲੇਜ ਲਈ ਦੱਸਦਾ ਪਿਆ ਹਾਂ, ਸ- ਵੀਹ ਸੌ ਸੋਲਾਂ 'ਚ ਮੈਂ ਇੱਕ ਆਪਣਾ ਉਦੋਂ ਚੀਫ ਪਾਰਲੀਮੈਂਟਰੀ ਸੈਕਟਰੀ ਸਾਂ, ਮੈਂ ਆਪਣੇ ਡੀਓ ਲੈਟਰ ਤੇ ਡੀਓ ਲੈਟਰ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਡੇ ਸਤਿਕਾਰਯੋਗ ਸਵਰਗਵਾਸੀ ਹੋਏ ਨੇ, ਉਦੋਂ ਤਤਕਾਲੀ ਮੁੱਖ ਮੰਤਰੀ ਸਨ। ਮੈਂ ਉਹ ਚਿੱਠੀ ਲਿਖ ਆਪਣੇ ਡੀਓ ਲੈਟਰ 'ਤੇ ਲਿਖ ਕੇ ਸਰ ਬਾਦਲ ਕੋਲ ਗਿਆ। ਸਰ ਬਾਦਲ ਨੂੰ ਬੇਨਤੀ ਕੀਤੀ ਕਿ ਜਿਹੜਾ ਤੁਹਾਡਾ ਇਹ ਰਿਸ਼ਤੇਦਾਰ ਆ, ਇਹ ਸਰਾਸਰ ਧੱਕਾ ਕਰਦਾ ਪਿਆ ਜੇ, ਨਿਰਾ ਲੂਣ ਹੀ ਗੁੰਨਦਾ ਪਿਆ ਜੇ, ਆਟਾ ਵੀ ਹੈ ਨਹੀਂ ਜੇ, ਲੂਣ ਹੀ ਕਰੀ ਜਾਂਦਾ ਪਿਆ ਜੇ। ਉਹ ਮੈਂ ਦੋ ਦੋ ਪੇਜਾਂ ਦੀ ਚਿੱਠੀ ਸਰ ਬਾਦਲ ਨੂੰ ਫੜਾ ਆਇਆ, ਉਹਨਾਂ ਨੇ ਰੱਖ ਲਈ। ਉਸ ਬਿਹਾਫ 'ਤੇ ਮੈਨੂੰ ਸਿੱਟ ਹਮੇਸ਼ਾ ਸੱਦਦੀ ਆ। ਜੋ ਜੋ ਉਸ ਵੇਲੇ ਪੰਜਾਬ 'ਚ ਹੋਇਆ, ਜੋ ਇਹ ਜਿਹਦਾ ਆਪਣਾ ਮਨਿੰਦਰ ਸਿੰਘ ਬਿੱਟੂ ਔਲਖ ਦਾ ਨਾਂ ਸੀ, ਸੀ ਬੀ ਆਈ ਦੀ ਕੋਰਟ 'ਚ ਅਸੀਂ ਗਵਾਹੀਆਂ ਦੇ ਕੇ ਸੀ ਬੀ ਆਈ ਦੀ ਕੋਰਟ ਦੇ ਉਹਨੂੰ ਬਰੀ ਕੀਤਾ। ਤੇ ਜੋ ਮੈਂ ਉੱਥੇ ਲਿਖਿਆ ਤੱਥਾਂ ਦੇ ਆਧਾਰ 'ਤੇ, ਉਹ ਉਹ ਅਟੱਲ ਸੱਚ ਆ। ਕਰ ਕਰਦਾ ਕੋਈ ਭਰੇ ਕੋਈ ਧੱਕੇ, ਇਸ ਗੁੰਡਾਗਰਦੀ ਕਰਦੇ ਸੀ।
ਤਾਂ ਤੁਸੀਂ ਵੀ ਨਾਲ ਰਹੇ ਹੋ, ਕਿ ਤੁਸੀਂ ਸਮਝਦੇ ਹੋ ਕਿ ਉਸ ਵੇਲੇ ਜੋ ਕਾਫੀ ਇਹ ਅਨਿਆਏ ਹੁੰਦਾ ਰਿਹਾ, ਤਾਂ ਨਸ਼ੇ ਦੀ ਗੱਲ ਕਰੀਏ ਤਾਂ ਨਸ਼ੇ ਦੇ ਵਿੱਚ ਪੰਜਾਬ ਨੂੰ ਡੋਬਣ ਲਈ ਬਿਕਰਮ ਸਿੰਘ ਮਜੀਠੀਆ ਦਾ ਕਾਫੀ ਵੱਡਾ ਹੱਥ ਹੈਗਾ?
ਪੰਜਾਬ ਦੀ ਦੋ ਹਜ਼ਾਰ ਸਤਾਰਾਂ ਸਰ ਬਾਦਲ ਦੀ ਸਰਕਾਰ ਦੇ ਵਿੱਚ ਹੀ ਗੱਲਾਂ ਹੋਣ ਲੱਗ ਪਈਆਂ ਸੀ ਸਾਡੇ ਹੁੰਦਿਆਂ ਹੀ, ਜਦੋਂ ਅਸੀਂ ਉਦੋਂ ਮੌਜੂਦਾ ਸਰਕਾਰ 'ਚ ਹਾਂ। ਕਿਸੇ ਸਕੂਲ ਦੇ ਬੱਚੇ, ਸਕੂਲ ਨੇ ਕਿਸੇ ਬੱਚੇ ਨੂੰ ਤੁਸੀਂ ਪੁੱਛ ਲਓ ਕਿ ਇਹ ਚਿੱਟਾ ਕਿੱਥੋਂ ਆਇਆ ਤੇ ਕੌਣ ਵਿਕਾਉਂਦਾ ਆ ਤੇ ਚਿੱਟੇ ਦਾ ਨਾਂ ਕੌਣ ਤਸਕਰ ਆ, ਕਿਸੇ ਨੂੰ ਕਿਸੇ ਧਰਮ ਦਾ ਹੋਵੇ, ਕਿਸੇ ਮਜ਼ਹਬ ਦਾ ਹੋਵੇ, ਹੋਵੇ ਸਹੀ ਪੰਜਾਬੀ ਕਿ ਪੰਜਾਬ ਨੂੰ ਪਿਆਰ ਕਰਨ ਵਾਲਾ, ਉਹ ਆਪਣੇ ਮੂੰਹੋਂ ਹੀ ਨਾਂ ਲੈ ਕੇ ਬੋਲਦਾ ਕਿ ਇਹ ਤੇ ਉਹ ਆ ਜੀ। ਇਹ ਜਿਹੜਾ ਜਿਹੜਾ ਤੁਹਾਨੂੰ ਪਤਾ ਜਿਹੜਾ ਇਹਨੇ ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਭਲਾ ਕਰਤਾ ਹੈ ਰੋੜਨ 'ਚ, ਸਾਰਿਆਂ ਨੂੰ ਪਤਾ, ਜੱਗ ਜਾ ਰਿਹਾ ਇਹ, ਕਿਉਂਕਿ ਇਹ ਸਾਰਾ ਜੁਡੀਸ਼ਰੀ ਮੈਟਰ ਹੈ, ਸਿੱਟ ਮੈਟਰ ਆ, ਮੈਨੂੰ ਖਤਮ ਹੋਣਾ ਤੋਂ ਸਾਰਾ ਖੁੱਲ੍ਹ ਕੇ ਗੱਲ ਕਰਾਂਗੇ ਆਪਾਂ ਵੀ।
ਕੌਣ ਹੈਗਾ? ਤਾਂ ਕੀ ਕਿਵੇਂ ਵੇਖਦੇ ਹੋ ਬੋਨੀ, ਤੁਸੀਂ ਵੀ ਨਾਲ ਰਹੇ ਹੋ ਉਸ ਦੌਰਾਨ, ਉਸ ਜੇ ਕਹਿ ਲਈਏ ਕਿ ਸਮੇਂ ਦੇ ਵਿੱਚ, ਤਾਂ ਉਸ ਸਮੇਂ ਦੇ ਵਿੱਚ ਕਿ ਤੁਹਾਡੇ ਵੱਲੋਂ ਵੀ ਮਤਲਬ ਕੋਈ ਗੱਲ ਆਵਾਜ਼ ਚੁੱਕੀ ਗਈ? ਕਿਉਂਕਿ ਤੁਸੀਂ ਠੀਕ ਹੈ ਉਦੋਂ ਤੱਕ ਆਵਾਜ਼ ਚੁੱਕੀ ਸੀ, ਜਿੱਦਾਂ ਤੁਸੀਂ ਦੱਸਿਆ ਕਿ ਜੋ ਵੱਡੇ ਬਾਦਲ ਸਾਹਿਬ ਨੂੰ ਤੁਸੀਂ ਮਿਲਣ ਦੀ ਵੀ ਕੋਸ਼ਿਸ਼ ਕੀਤੀ ਸੀਗੀ, ਤਾਂ ਉੱਥੇ ਆਪਣੀ ਗੱਲ ਵੀ ਰੱਖਣ ਦੀ ਕੋਸ਼ਿਸ਼ ਕੀਤੀ ਸੀ, ਪਰ ਉਸ ਦੇ ਨਾਲ ਨਾਲ ਕੀ ਤੁਸੀਂ ਸੁਖਬੀਰ ਸਿੰਘ ਬਾਦਲ ਹੋਣਾ ਨੂੰ ਕਹਿਣ ਦੀ ਵੀ ਕੋਸ਼ਿਸ਼ ਕੀਤੀ ਸੀ ਕਿ ਆਹ ਚੀਜ਼ ਹੋ ਰਹੀ ਹੈ, ਇੱਦਾਂ ਹੋ ਰਿਹਾ?
ਸਰ ਸਾਹਿਬ ਸੁਖਬੀਰ ਸਿੰਘ ਬਾਦਲ ਨੂੰ ਕਈ ਵਾਰੀ ਬੇਨਤੀ ਕੀਤੀ, ਸਾਡੇ ਡਿਪਟੀ ਹੋਮ ਮਿਨਿਸਟਰ ਹੀ, ਡਿਪਟੀ ਸੀ ਐਮ ਹੀ, ਹੋਮ ਮਿਨਿਸਟਰ ਹੀ ਸਾਡੇ, ਕਈ ਵਾਰੀ ਕੀਤੀ ਜੀ, ਪਰ ਉਹ ਉਹਨਾਂ ਦੀ ਮੌਜ ਹੈ, ਉਹਨਾਂ ਦੀ ਮਜਬੂਰੀਆਂ ਪਰਿਵਾਰ ਕਰਕੇ।
ਪਰ ਮਾਝੇ ਦੇ ਜਰਨੈਲ ਕਹੇ ਜਾਂਦੇ ਆ ਜੀ ਮਜੀਠੀਆ ਸਾਹਿਬ, ਤਾਂ ਲੱਗਦਾ ਨਹੀਂ ਕਿ ਜਰਨੈਲ ਦੇ ਨਾਲ ਪੰਗਾ ਲਓਗੇ ਤਾਂ ਕਿਤੇ ਨਾ ਕਿਤੇ ਕੋਈ ਔਖੀ ਘੜੀ ਆਊਗੀ ਨਾਲ ਸਾਹਮਣੇ?
ਸਾਡੇ ਤੇ ਜੋ ਹੋਣਾ ਸੀ ਇਹ ਤੋਂ ਵੱਧ ਨਹੀਂ ਹੋ ਸਕਦਾ। ਤੇ ਜਰਨੈਲ ਕਦੀ ਭੈਣਾਂ ਭੈਣਾਂ ਦੇ ਸਿਰ ਤੇ ਨਹੀਂ ਹੁੰਦਾ। ਜਰਨੈਲ ਉਹ ਗੁਰੂ ਮਹਾਰਾਜ ਕਿਰਪਾ ਕਰੇ, ਲੱਤਾਂ ਜਾਣ ਦੇਵੇ, ਗੁਰੂ ਹੱਥ ਦੇ ਕੇ ਰੱਖੇ ਤੇ ਜਰਨੈਲ ਬਣੀਦਾ। ਇਹ ਭੈਣਾਂ ਦੇ ਸਿਰ ਤੇ ਕਦੀ ਜਰਨੈਲ ਨਹੀਂ ਬਣਦੇ, ਭੈਣਾਂ ਦੇ ਸਿਰ ਤੇ ਗੱਦਾਰ ਹੀ ਬਣੇ ਸਿੱਖ ਇਤਿਹਾਸ 'ਚ ਜਿੰਨੇ ਵੀ ਬਣੇ। ਮੈਂ ਨਹੀਂ, ਸਿੱਖ ਹਿਸਟਰੀ 'ਚ ਭਾਵੇਂ ਮਹਾਰਾਜਾ ਰਣਜੀਤ ਸਿੰਘ ਦੀ ਵਾਈਫ ਹੀ, ਉਹਦੇ ਡੋਗਰੇ ਭਰਾ, ਉਹਦੇ ਉਹਦੇ ਗਾਂਹ ਪਰਿਵਾਰ, ਇਹ ਜਿੰਨੇ ਬਣੇ ਆ, ਇਹ ਪੰਜਾਬ ਦਾ ਇਤਿਹਾਸ ਗਵਾਹ ਆ ਕਿ ਇਹਨਾਂ ਨੇ ਇਹਨਾਂ ਨੇ ਗੱਦਾਰੀ ਪੰਜਾਬ ਪੰਜਾਬੀਅਤ ਨਾਲ ਤੇ ਮੂੰਹ ਤੇ ਮਖੌਟਾ ਤੇ ਪਿੱਠ 'ਚ ਛੁਰਾ ਹੀ ਮਾਰਿਆ ਪੰਜਾਬ ਦੇ।
ਕਿਉਂਕਿ ਅਕਸਰ ਜੇ ਗੱਲ ਕਰ ਲਈਏ ਕਿ ਹੁਣ ਵੀ ਜਿਹੜੀ ਮੌਕੇ ਦੀ ਸਰਕਾਰ ਹੈਗੀ ਆ, ਉਹਦਾ ਵੀ ਸਭ ਤੋਂ ਵੱਡਾ ਐਕਸ਼ਨ ਇਹ ਹੈਗਾ, ਕੇਂਦਰ ਵੀ ਇਹੀ ਕਹਿੰਦੀ ਕਿ ਪੰਜਾਬ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ ਆਪਣੇ ਪੈਰ ਪਸਾਰ ਚੁੱਕਿਆ। ਤਾਂ ਤੁਸੀਂ ਵੀ ਮੰਨਦੇ ਹੋ ਕਿ ਨਸ਼ੇ ਦੇ ਪਿੱਛੇ ਕਿਤੇ ਨਾ ਕਿਤੇ ਬਿਕਰਮ ਸਿੰਘ ਮਜੀਠੀਆ ਉਹਨਾਂ ਦਾ ਹੱਥ ਹੈਗਾ?
ਮੈਂ ਤੇ ਕਹਿੰਦਾ ਉਹ ਜ਼ਮਾਨਤ ਦੇ ਬਾਹਰ ਆਇਆ, ਉਹ ਤੇ ਇਸ ਤਰ੍ਹਾਂ ਬਾਹਰ ਆਇਆ ਜਿਸ ਤਰ੍ਹਾਂ ਇਹ ਕਾਰਗਲ ਦੀ ਲੜਾਈ ਜਿੱਤ ਕੇ ਆਇਆ ਹੋਵੇ।
ਫੁੱਲਾਂ ਨਾਲ ਸਵਾਗਤ ਹੋਇਆ ਸੀ ਜੀ।
ਉਹ ਫੁੱਲ ਉਹ ਫੁੱਲਾਂ ਦੇ ਕਿਹੜੇ ਚਮਚੇ ਆ, ਐਵੇਂ ਥੋੜਾ ਕਹਿੰਦੇ ਆ ਕਿ ਸਿਆਸਤ 'ਚ ਚਮਚਿਆਂ ਦੀ ਕਮੀ ਹੁੰਦੀ ਤੇ ਕੜਛੀਆਂ ਚਮਚਿਆਂ ਦੀ ਕਮੀ ਹੁੰਦੀ ਆ। ਚਮਚਿਆਂ ਨੇ ਟਿਕਟਾਂ ਲੈਣੀਆਂ ਆ, ਚਮਚਿਆਂ ਨੇ ਚਾਕਰੀ ਕਰਨੀ ਆ, ਚਮਚਿਆਂ ਨੇ ਚੰਗੇ ਭਲੇ ਬਜ਼ੁਰਗ ਉਹਦੇ ਗੋਡੀ ਹਾਲ ਜਾਂਦੇ ਤੇ ਚਮਚਿਆਂ ਨੂੰ ਫੁੱਲ ਫੁੱਲਾਂ ਦੀ ਗੱਲ ਕਰਦੇ ਜੇ। ਇਹ ਜੋ ਮਰਜ਼ੀ ਕਰਾ ਲੈਣ ਜਿਹਨਾਂ ਟਿਕਟਾਂ ਲੈਣੀਆਂ, ਭਾਵੇਂ ਦਿਨ ਨੂੰ ਰਾਤ ਕਹਿਣ, ਰਾਤ ਨੂੰ ਦਿਨ ਕਹਿਣ, ਜੋ ਮਰਜ਼ੀ ਉਹਨਾਂ ਕਰਾਈ ਜਾਣ।
ਪਰ ਕਿਹਾ ਜਾਂਦਾ, ਉਹਨਾਂ ਵੱਲੋਂ ਕਿਹਾ ਜਾਂਦਾ ਕਿ ਅਸੀਂ ਕੌਮ ਦੇ ਨਾਲ ਖੜੇ ਹਾਂ, ਪੰਥ ਨਾਲ ਖੜੇ ਹਾਂ, ਅਕਸਰ ਗੱਲਾਂ ਹੁੰਦੀਆਂ ਨੇ। ਤਾਂ ਉਹਨਾਂ ਵੱਲੋਂ ਇਹ ਵੀ ਕਿਹਾ ਜਾਂਦਾ ਕਿ ਪੰਜਾਬ ਦੀ ਚਿੰਤਾ ਸਤਾ ਰਹੀ ਹੈ।
ਪੰਥ ਨਾਲ ਦੇ ਜਦੋਂ ਸਰਕਾਰ 'ਚ ਹੁੰਦੇ ਆ ਉਦੋਂ ਦੇ ਪੰਥ ਤੋਂ ਬਾਹਰ ਹੁੰਦੇ ਆ, ਜਦੋਂ ਲੱਥ ਜਾਂਦੇ ਆ ਉਦੋਂ ਪੰਥ ਦੀ ਯਾਦ ਆ ਜਾਂਦੀ ਆ, ਉਦੋਂ ਇਹਨਾਂ ਨੂੰ ਸੇਵਾ ਕਰਨ ਦੀ ਯਾਦ ਆ ਜਾਂਦੀ ਆ। ਮੈਂ ਦੱਸਣਾ ਚਾਹਾਂਗਾ ਇਹ ਪੰਥ ਦੇ ਦਰਦੀਆਂ ਦਾ ਹਾਲ ਆ। ਐਸ ਜੀ ਪੀ ਸੀ ਦੀਆਂ ਵੋਟਾਂ ਬਣਦੀਆਂ ਪਈਆਂ ਆ, ਲੋਕ ਹੱਥਾਂ ਨੂੰ ਦੰਦੀਆਂ ਵੱਢਦੇ ਪਏ ਕਿ ਵੋਟਾਂ ਹੋਣ ਸਹੀ। ਇਹ ਬਾਦਲ ਦਲੀਆਂ ਨੂੰ ਜਿਨ੍ਹਾਂ ਨੇ ਬਾਬੇ ਰਹਾ ਰਾਮ ਰਹੀਮ ਨੂੰ, ਜਿਹੜੀ ਸਭ ਤੋਂ ਸੁਪਰੀਮ ਸਾਡਾ ਮੱਕਾ ਮਦੀਨਾ ਸ਼੍ਰੀ ਅਕਾਲ ਤਖਤ ਸਾਹਿਬ ਹੈ ਸਿੱਖਾਂ ਦਾ, ਹਰਿਮੰਦਰ ਸਾਹਿਬ ਦਰਬਾਰ ਸਾਹਿਬ, ਉਹਦੀ ਮਰਿਆਦਾ ਤਹਿਸ ਨਹਿਸ ਕਰਤੀ ਇਹਨਾਂ ਨੇ, ਇਸ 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 ਆਗੂਆਂ ਨੇ, ਇਹਨਾਂ ਆਗੂਆਂ ਨੇ। ਸ਼੍ਰੋਮਣੀ ਅਕਾਲੀ ਦਲ ਬਾਰੇ ਮੈਂ ਕੋਈ ਅਪਸ਼ਬਦ ਨਹੀਂ ਬੋਲਦਾ, ਇਹ ਜਿਹੜੇ ਅੱਗੇ ਚੌਧਰੀ ਲੱਗੇ ਨੇ ਇਹਨਾਂ ਨੇ ਬੇੜਾ ਗਰਕ ਕਰਤਾ। ਬਾਬੇ ਜਿਹੜਾ ਰਾਮ ਰਹੀਮ ਬਾਬਾ ਆ, ਉਹਨੂੰ ਇਹਨਾਂ ਨੇ ਆਪੇ ਹੀ ਮਾਫੀਨਾਮਾ ਦੇ ਦਿੱਤਾ ਆ, ਪਚਾਸੀ ਲੱਖ ਦੇ ਇਸ਼ਤਿਹਾਰ ਵੰਡਤੇ ਆ ਆਪਣੇ, ਉਹਨੂੰ ਆਪੇ ਹੀ ਇਹ ਫਿਲਮਾਂ ਰਿਲੀਜ਼ ਕਰਾਉਂਦੇ ਆ, ਫਿਲਮਾਂ ਦੇ ਉੱਤੇ ਗਨਮੈਨ ਪਾਉਂਦੇ ਆ। ਆ ਕੋਟਕਪੂਰੇ ਗੋਲੀ ਕਾਂਡ ਹੋਇਆ, ਕਈ ਮੈਟਰ ਇਹੋ ਜਿਹੇ ਆ। ਇਹ ਇਹ ਪੰਥ ਇਹ ਪੰਥ ਦੀਆਂ ਗੱਲਾਂ ਲੋਕ ਸਭ ਜਾਣਦੇ ਆ, ਬੜੇ ਸਿਆਣੇ ਹੋ ਗਏ ਆ। ਨੰਬਰ ਦੋ, ਆਹ ਜਿਹੜਾ ਨਵਾਂ ਆ ਗੁਰੂ ਰਾਮਦਾਸ ਦੀ ਜਿਹੜੀ ਨਗਰੀ ਆ, ਸਰਬ ਸਰਬ ਸਾਂਝੀਵਾਲਤਾ ਦਾ ਪ੍ਰਤੀਕ ਆ।
ਗੁਰੂ ਜਿਹੜਾ ਲੰਗਰ ਗੁਰੂ ਨਾਨਕ ਪਾਤਸ਼ਾਹ ਦਾ ਵੀਹ ਰੁਪਏ ਦਾ, ਜਿਹੜੀ ਐਫ ਡੀ ਗੁਰੂ ਨਾਨਕ ਪਾਤਸ਼ਾਹ ਨੇ ਸਾਡੇ ਪੰਜ ਸੌ ਸਾਢੇ ਪੰਜ ਸੌ ਸਾਲ ਪਹਿਲਾਂ ਕਰਾਈ ਸੀ, ਉਹਦੇ ਲੰਗਰ ਲੰਗਰ ਤੇ ਪੰਗਤ ਦੀ ਸੇਵਾ ਹੁਣ ਤੱਕ ਚੱਲਦੀ ਪਈ ਆ। ਤੇ ਜੋ ਇਹਨਾਂ ਨੇ ਜਲੂਸ ਗੁਰੂ ਰਾਮਦਾਸ ਦੇ ਲੰਗਰ ਦਾ, ਗੁਰੂ ਨਾਨਕ ਪਾਤਸ਼ਾਹ ਦੇ ਲੰਗਰ ਦਾ, ਜਿਹੜੀਆਂ ਬਹੀਆਂ ਰੋਟੀਆਂ ਜਿਹੜੀਆਂ ਸ਼ਾਮ ਨੂੰ ਸਟੋਰ ਕਰਨੀਆਂ, ਉਹਦਾ ਕਰੋੜ ਡੇਢ ਕਰੋੜ ਦਾ ਘਪਲਾ ਕਰਕੇ ਤੇ ਚੁਰੰਜਾ ਪਚਵੰਜਾ ਚੋਂ ਚੁਰੰਜਾ ਜਾਣੇ ਬਹਾਲ ਕਰਤੇ ਆ। ਇਹ ਦਰਦੀ ਨੇ ਗੁਰੂ ਘਰ ਦੇ। ਗੁਰੂ ਗ੍ਰੰਥ ਸਾਹਿਬ ਲੋਪ ਹੋਏ ਨੇ, ਗੁਰੂ ਗ੍ਰੰਥ ਸਾਹਿਬ ਦਾ ਪਤਾ ਹੀ ਨਹੀਂ ਕਿੱਥੇ ਕਿੱਥੇ ਇਹਨਾਂ ਨੇ ਕਰਤੇ ਆ, ਕਿਹਨੂੰ ਚੁਕਾਤੇ ਆ, ਕੀ ਪਤਾ ਜੋ ਕਰ ਸਕਦੇ ਸੀ। ਜਿੰਨਾ ਸਿੱਖੀ ਦਾ ਘਾਣ ਇਸ ਇਹਨਾਂ ਨੇ ਕੀਤਾ, ਪਰਮਾਤਮਾ ਦੁਸ਼ਮਣ ਦਾ ਵੀ ਨਾ ਕਦੀ ਕਰੇ।
ਪਰ ਬੋਨੀ ਜੀ, ਉਸ ਵੇਲੇ ਤੁਸੀਂ ਵੀ ਨਾਲ ਸੀਗੇ, ਸਵਾਲ ਫਿਰ ਉੱਥੇ ਹੀ ਆਉਂਦਾ ਕਿ ਉਸ ਵੇਲੇ ਵੀ ਇਹ ਗੱਲਾਂ ਹੋ ਸਕਦੀਆਂ ਸਨ, ਉਸ ਵੇਲੇ ਵੀ ਬੜੇ ਸਵਾਲ ਚੁੱਕ ਸਕਦੇ ਸੀਗੇ ਤੁਸੀਂ, ਬੜੀਆਂ ਗੱਲਾਂ ਚੁੱਕ ਸਕਦੇ ਸੀ, ਉਦੋਂ ਕਿਉਂ ਨਹੀਂ ਚੁੱਕੀਆਂ?
ਮੈਂ ਤੇ ਉਦੋਂ ਵੀ ਚੁੱਕਦਾ ਰਿਹਾ। ਮੈਂ ਤੇ ਦੱਸਦਾ ਪਿਆ, ਮੈਂ ਵਿਦ ਇਨ ਆਪਣੀ ਗੌਰਮੈਂਟ ਵਿਦ ਇਨ ਗੌਰਮੈਂਟ ਵੀਹ ਸੌ ਸੋਲਾਂ ਚ ਐਸੇ ਚੀਫ ਪਾਰਲੀਮੈਂਟ ਸੈਕਟਰੀ ਮੈਨੂੰ ਰਾਜ ਮੰਤਰੀ ਦਾ ਅਹੁਦਾ ਦਿੱਤਾ ਸੀ ਸਰ ਪ੍ਰਕਾਸ਼ ਸਿੰਘ ਬਾਦਲ ਨੇ। ਮੈਂ ਤੇ ਉਦੋਂ ਵੀ ਇਹ ਚੁੱਕਦਾ ਨਾ ਕਿ ਪੰਜਾਬ ਪੰਜਾਬੀਅਤ ਨੂੰ ਤਾਂ ਘੱਟੋ ਘੱਟ ਜਿਹੜੀ ਆਉਣ ਵਾਲੀ ਨੌਜਵਾਨ ਪੀੜ੍ਹੀ ਬਚਾ ਲਓ, ਬੇੜਾ ਗਰਕ ਹੋਈ ਜਾਂਦਾ ਪਿਆ ਜੇ, ਤੁਹਾਡਾ ਰਿਸ਼ਤੇਦਾਰ ਕਰਦਾ ਪਿਆ ਜੀ। ਮੈਂ ਉਦੋਂ ਵੀ ਕਹਿੰਦਾ ਨਾ, ਪਰ ਸੁਣਦੇ ਕੌਣ ਨਹੀਂ? ਉਦੋਂ ਤੇ ਸੋਚਦੇ ਕਿ ਸਦਾ ਹੀ ਰਾਜ ਭਾਗ ਰਹਿਣੇ ਆ।
ਪਰ ਉਹਨਾਂ ਦਾ ਇਹ ਵੀ ਕਹਿਣਾ ਸੀਗਾ, ਹਰਸਿਮਰਤ ਕੌਰ ਬਾਦਲ ਹੋਣਾ ਦਾ ਵੀ ਕਹਿਣਾ ਸੀਗਾ ਕਿ ਮੇਰਾ ਭਰਾ ਬੇਕਸੂਰ ਹੈ। ਤਾਂ ਉਸ ਵੇਲੇ ਉਹਨਾਂ ਨੇ ਵੀ ਇਹੀ ਗੱਲ ਕੀਤੀ ਸੀ ਜਦੋਂ ਕਹਿ ਸਕਦੇ ਕਿ ਜੋ ਮਜੀਠੀਆ ਸਾਹਿਬ ਜਦੋਂ ਵਾਪਸ ਆਏ ਸੀਗੇ, ਇੱਥੇ ਗੋਲਡਨ ਗੇਟ ਤੇ ਸਵਾਗਤ ਹੋਇਆ ਸੀਗਾ, ਤਾਂ ਉਹਨਾਂ ਨੇ ਕਿਹਾ ਸੀ ਕਿ ਮੈਂ ਸੱਚਾ ਸੁੱਚਾ ਆ, ਮੇਰੇ ਨਾਲ ਕੋਈ ਇਹੋ ਜਿਹੀ ਹੈ ਨਹੀਂ ਗੀ, ਨਾ ਕੋਈ ਮੈਂ ਨਸ਼ਾ ਚਲਾਇਆ, ਨਾ ਕੋਈ ਵੰਡਿਆ, ਤਾਂ ਇਹ ਤਾਂ ਸਿਰਫ ਆਰੋਪੀਆਂ ਆਰੋਪ ਜੋ ਲਗਾਏ ਜਾ ਰਹੇ ਮੇਰੇ ਉੱਤੇ।
ਉਹ ਇਹ ਜੀ ਇਹਨਾਂ ਦਾ ਇਹ ਜੋ ਮਰਜ਼ੀ ਕਹੀ ਜਾਣ, ਸੱਤੋ ਕੱਪੜੇ ਜੋ ਮਰਜ਼ੀ ਕਹੀ ਜਾਣ, ਭੈਣ ਭਰਾ ਕਈ ਕਦੀ ਭੈਣਾਂ ਵੀ ਭਰਾਵਾਂ ਦੇ ਖਿਲਾਫ ਜਾਂਦੀਆਂ। ਇਹ ਤਾਂ ਕੁਦਰਤ ਜਿੱਥੇ ਬਲੱਡ ਰਿਲੇਸ਼ਨ ਆ, ਉਹ ਬਲੱਡ ਰਿਲੇਸ਼ਨ ਰਹਿਣਾ। ਇਹਨਾਂ ਨੂੰ ਪੰਜਾਬ ਨਾਲ ਕੀ ਹੈ ਜੀ? ਇਹ ਆਪ ਪੰਜਾਬ ਭਾਵੇਂ ਰੁੜ ਜੇ, ਭਾਵੇਂ ਖਤਮ ਹੋ ਜੇ, ਇਹਨਾਂ ਨੂੰ ਪੰਜਾਬ ਦਾ ਕੀ ਦੁੱਖ ਦਰਦ ਆ ਜੀ? ਪੰਜਾਬ ਵੇਖੋ ਕਿੱਥੇ ਚਲ ਗਿਆ, ਇਹ ਵੇਖੋ ਕਿੱਥੇ ਚਲ ਗਏ ਨੇ। ਇਸ ਮੈਨੂੰ ਦੱਸਣ ਦੀ ਲੋੜ ਹੀ ਨਹੀਂ ਹੈ। ਇਹ ਜੱਗ ਜਾ ਰਿਹਾ, ਸੰਸਾਰ ਜਾਣਦਾ, ਪੰਜਾਬ ਜਾਣਦਾ, ਪੰਜਾਬੀ ਜਾਣਦੇ ਨੇ।
ਇਸ ਦੇ ਨਾਲ ਨਾਲ ਜਦੋਂ ਤੁਸੀਂ ਆਵਾਜ਼ ਚੁੱਕੀ, ਜਦੋਂ ਇਹ ਸਿੱਟ ਦੀ ਗੱਲ ਕਰ ਲਈਏ, ਤਾਂ ਕਿਤੇ ਨਾ ਕਿਤੇ ਫੋਨ ਵੀ ਆਉਂਦੇ ਹੋਣਗੇ ਤੁਹਾਨੂੰ, ਕਿਉਂਕਿ ਮਾਝੇ ਦੇ ਜਰਨੈਲ ਨਾਲ ਤੁਸੀਂ ਪੰਗਾ ਲਿੱਤਾ।
ਉਹ ਮੈਂ ਤੇ ਇਹਨੂੰ ਕਦੀ ਜਰਨੈਲ ਸਮਝਿਆ ਨਹੀਂ, ਇਹ ਲੋਕਾਂ ਦਾ ਭਰਮ ਭਾ ਬਣਿਆ, ਇਹਨੂੰ ਜਰਨੈਲ ਬਣਾਇਆ ਪਿਆ ਆ ਸਿਰਫ ਪੋਲੀਟੀਕਲੀ ਚਾਕਰੀਆਂ ਕਰਕੇ, ਪੋਲੀਟੀਕਲੀ ਆਪਣੀਆਂ ਟਿਕਟਾਂ ਕਰਕੇ, ਆਪਣੇ ਅਹੁਦੇਦਾਰੀਆਂ ਕਰਕੇ ਇਹਦੀ ਚਮਚਾਗਿਰੀਆਂ ਮਾਰਦੇ ਆ। ਇਹ ਜਰਨੈਲ ਇਹ ਤੇ ਫੇਟੀ ਹੈ ਨਹੀਂ ਮਾਝੇ ਦਾ, ਬੇ ਹੈ ਹੀ ਨਹੀਂ ਮਾਝੇ ਦਾ, ਇਹਦਾ ਜਨਮ ਨਹੀਂ ਮਾਝੇ ਦਾ। ਮਾਝੇ ਦਾ ਤੇ ਘੱਟੋ ਘੱਟ ਜਨਮ ਦੇ ਵਿੱਚ ਜਰਨੈਲ ਬਣੇ। ਬਾਬਾ ਦੀਪ ਸਿੰਘ ਸਾਡੇ ਹੋਏ ਨੇ, ਰਾਮ ਜਰਨੈਲ ਰਾਮਗੜੀਆ ਹੋਏ ਨੇ, ਸਾਡੇ ਵੱਡੇ ਬੜੇ ਵੱਡੇ ਜਰਨੈਲ ਹੋਏ ਨੇ, ਜਾਂ ਜੈ ਮੋਤਾ ਸਿੰਘ ਹੋਏ ਨੇ, ਬਹੁਤ ਵੱਡੇ ਜਰਨੈਲ ਹੋਏ ਨੇ। ਇਹ ਤੇ ਸਿਆਸਤ 'ਚ ਕਾਹਦੇ ਜਰਨੈਲ? ਸਿਆਸਤ ਤੇ ਨਿੱਤ ਝੂਠ ਬੋਲਣਾ ਸਵੇਰ ਤੋਂ ਸ਼ਾਮ ਤੱਕ। ਮੈਂ ਤੇ ਹੈਰਾਨ ਆ, ਤੁਸੀਂ ਪ੍ਰੈਸ ਵਾਲੇ ਧੱਕੇ ਨਾਲ ਜਰਨੈਲ ਬਣਾ ਦਿੰਦੇ ਜੀ ਯਾਰ।
ਨਹੀਂ ਜੋ ਕਹਿੰਦੇ ਨੇ,
ਕਹਿਣ 'ਚ ਕੀ, ਆਪੇ ਮੀਆਂ ਮਿੱਠੂ ਜੋ ਮਰਜ਼ੀ ਬਣਿਆ ਜਾਵੇ, ਲੋਕਾਂ ਨੂੰ ਇਹ ਗੱਲ ਸੰਗਤ ਕਰੇ, ਗੱਲ ਪਬਲਿਕ ਕਰੇ, ਪੰਜਾਬ ਕਰੇ। ਇਹ ਚਮਚਿਆਂ ਨੇ ਤਾਂ ਕਹਿਣਾ ਹੀ ਹੁੰਦਾ।
ਸ਼੍ਰੋਮਣੀ ਅਕਾਲੀ ਦਲ ਦੇ ਕੁਛ ਨੁਮਾਇੰਦੇ ਵੀ ਉਹਨਾਂ ਜਰਨੈਲ ਕਹਿੰਦੇ।
ਮੈਨੂੰ ਤੇ ਮੈਂ ਤੇ ਕਦੀ ਕਿਹਾ ਨਹੀਂ ਜੀ, ਇਹਦੇ ਲੋਕ ਜਾਣ ਤੇ ਲੋਕਾਂ ਨੂੰ ਪਤਾ, ਜਿਹੜੇ ਕਹਿੰਦੇ ਇਹਦਾ ਆਪੇ ਭੁਗਤਣ। ਉਹ ਤੇ ਆਪਣੀਆਂ ਆਪਣੀਆਂ ਕੁਰਸੀਆਂ ਕਰਕੇ ਇਹ ਕਰਦੇ ਪਏ, ਆਪਣੀਆਂ ਸੀਟਾਂ ਕਰਕੇ।
ਪਰ ਤੁਹਾਨੂੰ ਕਦੀ ਫੋਨ ਫਾਨ ਆਇਆ, ਕੋਈ ਧਮਕੀ ਲੱਗੀ ਆ ਉਸ ਤੋਂ ਬਾਅਦ?
ਮੈਨੂੰ ਜੀ, ਮੈਂ ਲਾਸਟ ਟਾਈਮ ਜਦੋਂ ਸਿੱਟ ਕੋ ਜਾਣਾ ਸੀ ਉਹ ਆਪਣੇ ਚੰਡੀਗੜ੍ਹ, ਜਿਹੜੀ ਪਿਛਲੀ ਸਿੱਟ ਸੀ ਸਰ, ਬਲਾ- ਮੇਰਾ ਖਿਆਲ ਐਸ ਰਾਹੁਲ ਹੀ, ਆਪਣੇ ਸੰਧੂ ਸਾਹਿਬ ਹੀ ਸਾਡੇ ਆਈ ਜੀ ਸਾਹਿਬ ਉਦੋਂ ਸਮੇਂ ਜਿਹੜੇ ਸਿੱਟ ਦੇ ਚੇਅਰਮੈਨ ਸੀ। ਮੈਨੂੰ ਉਦੋਂ ਧਮਕੀ ਆਈ ਬਕਾਇਦਾ ਅਨਨੋਨ ਨੰਬਰ ਤੋਂ। ਮੈਂ ਉਹਨੂੰ ਅਹ, ਆਪਣੇ ਇੱਥੇ ਥਾਣੇ 'ਚ ਦਿੱਤੀ। ਉਹਨਾਂ ਨੇ ਸਿੱਧਾ ਹੀ ਇਹਦਾ ਨਾਂ ਲਿਆ ਬਿਕਰਮ ਮਜੀਠੀਏ ਦਾ ਕਿ ਮੈਨੂੰ ਪੈਂਦਾ ਤੂੰ ਕਿੱਥੋਂ ਬੋਲਦਾ, ਕਿਸ ਤਰ੍ਹਾਂ ਬੋਲਦਾ। WhatsApp ਤੇ ਆਈ, ਉਹ ਰਿਕਾਰਡ ਕੀਤੀ। ਅਸੀਂ ਐਸਐਚਓ ਡਿਪਟੀ ਸਾਹਿਬ ਨੂੰ ਇੱਥੇ ਸ- ਥਾਣੇ ਮੈਂ ਸੱਦਿਆ ਇੱਥੇ, ਮੈਂ ਆਹ ਲਓ ਜੀ। ਹਾਂਜੀ, ਤੇ ਉਹਨੇ ਸਿੱਧਾ ਹੀ ਆਖਿਆ ਕਿ ਤੇਰੀ ਵਾਈਫ ਨੂੰ, ਤੇਰੇ ਬੱਚਿਆਂ ਨੂੰ, ਤੇਰੇ ਪਰਿਵਾਰ ਨੂੰ ਤੂੰ ਚੰਡੀਗੜ੍ਹ ਨੂੰ ਮੂੰਹ ਨਹੀਂ ਕਰਨਾ, ਗਵਾਹੀ ਦੇਣ ਨਹੀਂ ਜਾਣੀ, ਆਰਾਮ ਨਾਲ ਦਰਬਾਰ ਸਾਹਿਬ ਜਾਇਆ ਕਰਦੇ, ਹਲਕੇ 'ਚ ਵੀ ਨਹੀਂ ਜਾਣਾ, ਆਰਾਮ ਨਾਲ ਆਪਣੇ ਇੱਥੇ ਬੱਚਿਆਂ ਨੂੰ ਪੜ੍ਹਾ ਤੇ ਲਿਖਾ, ਕਿਤੇ ਨਹੀਂ ਜਾਣਾ। ਹਾਂਜੀ, ਉਹ ਸਾਰੀ ਰਿਕਾਰਡਿੰਗ ਅਸੀਂ ਸਾਰੀ ਦਿੱਤੀ ਆ ਤੇ ਸਾਡੀ ਕੰਪਲੇਂਟ ਥਾਣੇ ਗਈ ਤੇ ਸੁਣੀ ਤੇ ਉਹਨਾਂ ਨੇ ਰਜਿਸਟਰਡ ਵੀ ਕੀਤੀ ਆ। ਤੇ ਹੁਣ ਵੀ ਮੈਨੂੰ ਡਰ ਆ, ਕੱਲ੍ਹ ਨੂੰ ਮੇਰੇ ਕੋਈ ਬ- ਪਰਿਵਾਰ ਤੇ, ਮੇਰੀ ਵਾਈਫ ਦੇ, ਮੇਰੇ ਬੱਚਿਆਂ ਦੇ, ਮੇਰੇ ਮਾਂ ਪਿਓ, ਮੇਰੇ ਪਰਿਵਾਰ ਤੇ ਕੋਈ ਵੀ ਜਾਨੀ ਮਾਲ ਦਾ ਕੋਈ ਵੀ ਨੁਕਸਾਨ ਹੋਇਆ ਤੇ ਇਹ ਸ਼ਖਸ ਜ਼ਿੰਮੇਵਾਰ ਹੋਣਗੇ।
ਤੇ ਕੀ ਲੱਗਦਾ ਕਿ ਜਦੋਂ ਹੁਣ ਸਿੱਟ ਜੋ ਤੁਹਾਨੂੰ ਬੁਲਾਏਗੀ, ਜਦੋਂ ਅਗਲੀ ਤਰੀਕ ਤੁਹਾਨੂੰ ਮਿਲੇਗੀ, ਕਿਉਂਕਿ ਜਿਸ ਤਰੀਕੇ ਨਾਲ ਤੁਸੀਂ ਦੱਸਿਆ ਕਿ ਤੁਹਾਡੇ ਕੋਲ ਜਾਣ ਨਹੀਂ ਹੋਇਆ, ਤਾਂ ਕਹਿ ਸਕਦੇ ਹਾਂ ਕਿ ਕੁਛ ਨਾ ਕੁਛ ਮਜੀਠੀਆ ਸਾਹਿਬ ਜਿੱਥੇ ਕਹਿੰਦੇ ਆ ਕਿ ਛਾਤੀ ਤਾਣ ਕੇ ਕਿ ਮੈਂ ਮਤਲਬ ਬਿਲਕੁਲ ਬੇਕਸੂਰ ਹਾਂ, ਤਾਂ ਉਹਨਾਂ ਲਈ ਕੋਈ ਨਾ ਕੋਈ ਔਕੜ ਖੜੀ ਹੋ ਸਕਦੀ?
ਇਹ ਤੇ ਕੋਰਟ ਨੇ ਵੇਖਣਾ, ਸਿੱਟ ਸਿੱਟ ਦੇ ਜਿਹੜੇ ਮੈਂਬਰ ਆ, ਸਿੱਟ ਦੇ ਚੇਅਰਮੈਨ ਸਾਹਿਬ ਆ, ਸ- ਜਿਹੜੀ ਸਰ- ਜਿਹੜੇ ਪ੍ਰੋਸੀਜਰ ਆ ਲਾਅ ਦਾ, ਇਹ ਤੇ ਉਹਨਾਂ ਵੇਖਣਾ ਇਹ ਕਸੂਰਵਾਰ ਹੈਗਾ ਕਿ ਨਹੀਂ ਹੈਗਾ, ਇਹ ਕੋਰਟ ਨੇ ਵੇਖਣਾ। ਇਹ ਤੇ ਕੋ- ਬਰ- ਇਹ ਜ਼ਮਾਨਤ ਤੋਂ ਬਾਹਰ ਆਇਆ, ਇਹ ਬਰੀ ਥੋੜਾ ਆ ਜੀ। ਬਰੀ ਇਧਰ ਬਰੀ ਹੋਊ ਉਸ ਦਿਨ ਹੋਊਗਾ ਜਿਹਦੇ ਜ਼ਮਾਨਤੀ ਆ ਜੀ। ਇਹਦੇ ਕੋਰਟ ਨੇ ਵੇਖਣਾ, ਇਹਨਾਂ ਸਿੱਟ ਨੇ ਸਿੱਟ ਨੇ ਵੇਖਣਾ ਕਿ ਕੀ ਗੱਲ ਆ, ਕੀ ਬਾਤ ਆ। ਇਹਦੇ ਜਿੰਨਾ ਜਿੰਨਾ ਖਾਧੀ ਉਹਨਾਂ ਢਿੱਡ ਪੀੜ, ਸਾਡੇ ਢਿੱਡ ਪੀੜ ਕਾਹਦੀ ਆ ਜੀ?
ਮਤਲਬ ਤੁਸੀਂ ਗਵਾਹੀ ਦੇਵੋਗੇ ਦੇਵੋਗੇ?
ਮੈਂ ਮੇਰੀ ਤੁਸੀਂ ਗੁਰੂ ਰਾਮਦਾਸ ਦੀ ਨਗਰੀ 'ਚ ਬੈਠੇ ਆ ਆਪਾਂ, ਤੁਸੀਂ ਗਵਾਹੀ ਕਿਉਂ ਇੰਨੀ ਹਾਈਪ ਨਾ ਦਿਆ ਕਰੋ ਗੱਲ ਨੂੰ। ਮੈਂ ਬਤੌਰ ਐਮਐਲਏ, ਬਤੌਰ ਸੀਪੀਐਸ ਵੀਹ ਸੌ ਸੋਲਾਂ 'ਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਸਨ। ਉਹਨਾਂ ਨੂੰ ਜਿਸ ਤਰ੍ਹਾਂ ਤੁਸੀਂ ਬੈਠੇ ਜੇ ਮੇਰੇ ਇੰਟਰਵਿਊ ਲੈਂਦੇ, ਮੈਂ ਜ- ਗੋਡੀ ਹੱਥ ਲਾ ਕੇ ਉਹਨਾਂ, ਉਹ ਹਮੇਸ਼ਾ ਬੜੇ ਖਿੜੇ ਮੱਥੇ ਮਿਲਦੇ ਸੀ ਜਦੋਂ ਵੀ ਜਾਈਏ। ਉਹਨਾਂ ਨੂੰ ਮੈਂ ਲਿਫਾਫਾ ਬੰਦ ਦਿੱਤਾ ਇੱਕ, ਮੈਂ ਕਿਹਾ ਆਹ ਲਓ ਜੀ, ਆਹ ਚਿੱਠੀ ਇੱਕ ਤੇ ਇਹਨੂੰ ਪੜ੍ਹ ਲਿਓ ਜੀ। ਉਹ ਕਹਿੰਦੇ ਕਾਕਾ ਬੰਦੇ ਮੈਂ ਤੋਰ ਲੈਂਦੇ, ਪੜ੍ਹ ਲੈ। ਉਹਨਾਂ ਖੋਲ ਕੇ ਪੜ੍ਹੀ। ਹਾਂਜੀ, ਮੈਂ ਕਿਹਾ ਜੀ ਪੜ੍ਹ ਲਿਓ ਜੀ, ਜੇ ਇੱਕ ਇੱਕ ਵੀ ਗਲਤ ਹੋਊ ਤੇ ਮੇਰੇ ਕੋਲ ਐਮਐਲਏ ਸ਼ਿਪ ਦਾ ਵੀ ਅਸਤੀਫਾ ਲੈ ਲਿਓ ਤੇ ਸੀਪੀਐਸ ਦੇ ਵੀ ਅਸਤੀਫਾ ਲੈ ਲਿਓ, ਪਰ ਜੇ ਸੱਚਾਈ ਆ ਤੇ ਸਾਨੂੰ ਇਨਸਾਫ ਜ਼ਰੂਰ ਦਵਾਇਓ, ਸਾਨੂੰ ਵੀ ਤੇ ਪੰਜਾਬ ਨੂੰ ਵੀ ਤੇ ਨੌਜਵਾਨ ਪੀੜ੍ਹੀ ਨੂੰ ਵੀ।
ਪਰ ਕਿਉਂ ਨਹੀਂ ਉਦੋਂ ਕਿਉਂ ਨਹੀਂ ਕਾਰਵਾਈ ਪਾਰਟੀ ਨੇ ਕੀਤੀ? ਕਿਉਂਕਿ ਅਗਰ ਕੋਈ ਹੋਰ ਹੁੰਦਾ, ਕੋਈ ਹੋਰ ਐਮਐਲਏ ਹੁੰਦਾ ਜਾਂ ਕੋਈ ਹੋਰ ਕੋਈ ਨਾਮ ਹੁੰਦਾ, ਚਾਹੇ ਇੱਕ ਮਿੰਟ ਵਾਲੇ ਮੰਨ ਲੈਂਦੇ ਤੁਹਾਡਾ ਨਾਮ ਹੀ ਹੁੰਦਾ, ਤਾਂ ਇੱਕ ਮਿੰਟ ਤੋਂ ਪਹਿਲਾਂ ਕਾਰਵਾਈ ਹੋ ਜਾਣੀ ਸੀ। ਉਹਨਾਂ ਦੇ ਉੱਤੇ ਕਾਰਵਾਈ ਕਿਉਂ ਨਹੀਂ?
ਉਹ ਮੈਂ ਤੇ ਸਿੱਧਾ ਬੋਲਦਾ ਹਾਂ ਕਿ ਜਿਹੜੇ ਇਹ ਇਹ ਪਾਰਟੀ ਥੋੜਾ ਗੱਲ ਆ, ਸ਼੍ਰੋਮਣੀ ਅਕਾਲੀ ਦਲ ਥੋੜਾ ਗੱਲ ਸੀ, ਉਹ ਤੇ ਕੰਪਨੀ ਹੀ ਇੱਕ, ਇਹਦੇ ਇਹ ਕੰਪਨੀ ਚਲਾਉਂਦੇ ਆ।
ਕਿਹੜੀ ਕਿਹੜੀ ਕੰਪਨੀ?
ਅਸ਼ਰੋ ਇਹ ਬਾਦਲ ਐਂਡ ਕੰਪਨੀ, ਇਹਦੇ ਇਹ ਪਾਰਟੀ ਥੋੜਾ ਚਲਾਉਂਦੇ ਆ, ਇਹਦੇ ਕੰਪਨੀ ਵਾਂਗੂ ਚਲਾਉਂਦੇ ਸਭ ਕੁਝ। ਕੰਪਨੀ ਹੁੰਦਾ ਨਾ, ਮੁਲਾਜ਼ਮ ਰੱਖਿਆ ਕੱਢ ਦੋ, ਨਹੀਂ ਪਸੰਦ ਆਇਆ ਕੱਢ ਦੋ, ਅਗਲਾ ਰੱਖ ਲਓ। ਤੁਸੀਂ ਮੈਂ ਛੋਟੀ ਜਿਹੀ ਗੱਲ ਕਰਦਾ, ਚਲੋ ਮੈਂ ਤੇ ਥੋੜਾ ਜਿਹਾ ਨੌਜਵਾਨ ਖੂਨ ਆ ਤੇ ਮੈਂ ਤੇ ਇਹਦੇ ਨਾਲ ਬਿਕਰਮ ਸੋ ਸਾਹਿਬ ਬਿਕਰਮ ਸੋ ਨਾਲ ਕਰਦਾ ਰਿਹਾ, ਮੈਂ ਕਹਿੰਦਾ ਰਿਹਾ ਗਲਤ ਸਹੀ, ਆਹ ਸਹੀ ਆਹ ਗਲਤ ਕਰਦਾ ਰਿਹਾ। ਤੁਸੀਂ ਇਹ ਦੱਸੋ, ਮੇਰੇ ਫਾਦਰ ਨੇ ਡਾਕਟਰ ਰਤਨ ਸਿੰਘ ਜੀ ਨਾਲਾ ਜੀ ਵੀਹ ਸੌ ਚੌਦਾਂ ਦੇ ਘਰ ਬੈਠੇ ਆ। ਹਾਂਜੀ, ਅੱਜ ਵੀ ਉਹ ਸ਼੍ਰੋਮਣੀ ਅਕਾਲੀ ਦਲ ਦੀ ਸੁੱਖ ਮੰਗਦੇ ਆ, ਭਾਵੇਂ ਮੈਂ ਬੀਜੇਪੀ ਦਾ ਹੈਗਾ। ਹਾਂਜੀ, ਉਹ ਬੈਠੇ ਆ ਤੇ ਅੱਜ ਉਹਨਾਂ ਦਾ ਕਸੂਰ ਤਾਂ ਦੱਸ ਦਿਓ। ਉਹਨਾਂ ਨੇ ਕੋਈ ਠੱਗੀ ਮਾਰੀ, ਕੋਈ ਕਿਸੇ ਦੇ ਕੁਛ ਅਪਸ਼ਬਦ ਬੋਲਿਆ, ਕੋਈ ਕਿਸੇ ਨੂੰ ਮਾੜਾ ਬੋਲਿਆ ਜਾਂ ਕਿ ਕੋਈ ਆ ਇਹੋ ਹੀ ਕਿ ਇਹ ਬੇੜਾ ਗਰਕ ਕਰਦੇ ਪਏ ਅਕਾਲੀ ਦਲ ਦਾ ਤੇ ਬਾਦਲ ਸਾਹਿਬ ਸੁਣਦੇ ਨੇ, ਆਰਾਮ ਨਾਲ ਘਰ ਬਹਿ ਜਾਈਏ, ਉਹਨਾਂ ਦੇ ਪਰਿਵਾਰਕ ਮਜਬੂਰੀਆਂ ਤੇ ਆਰਾਮ ਨਾਲ ਘਰ ਬਹਿ ਗਏ। ਮੈਨੂੰ ਤਾਂ ਚਲੋ ਦੋਸ਼ੀ ਮੰਨ ਲਓ, ਮੈਂ ਤੇ ਬੋਲ ਪੈਂਦਾ, ਲੜ ਪੈਂਦਾ, ਜਿੱਦਾਂ ਸਾਡੇ ਮਾਝੇ 'ਚ ਹੁੰਦੀ ਹੈ ਗੱਲ ਕਰ ਲਈਦੀ ਹੈ। ਤੇ ਜਿਹੜੇ ਆਰਾਮ ਨਾਲ ਘਰ ਬੈਠੇ ਆ, ਜਿਹੜੇ ਆਰਾਮ ਨਾਲ ਬੈਠੇ ਤੇ ਸੁੱਖ ਅਕਾਲੀ ਦਲ ਦੀ ਮੰਗਦੇ ਪਏ ਆ, ਇਹਨਾਂ ਦੇ ਨਹੀਂ ਮੰਗਦੇ ਪਏ। ਇਹਨਾਂ ਨੇ ਤੇ ਰੋੜਤਾ, ਪਰ ਇਹਨਾਂ ਦੇ ਰੋੜਿਆ ਨਹੀਂ ਰੁੜਨਾ, ਪਰਮਾਤਮਾ ਸਭ ਜਾਣਦਾ, ਇਹ ਚਿੱਚੜ ਉਹਨੇ ਹੀ ਲਾਉਣੇ।
ਫਿਰ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਸੇਵਾ ਕਰ ਰਹੇ ਨੇ ਜੋੜਿਆਂ ਦੀ ਵੀ ਨਾਲ ਤੇ ਨਾਲ ਪੂਰੀ ਅਕਾਲੀ ਦਲ ਲੀਡਰਸ਼ਿਪ।
ਜਿਹੜੀ ਸੇਵਾ ਤੇ ਸਿਮਰਨ ਤੇ ਭਗਤੀ ਹੁੰਦੀ ਨਾ, ਉਹ ਕਦੀ ਕੈਮਰੇ ਅੱਗੇ ਨਹੀਂ ਹੁੰਦੀ, ਇਹ ਦਿਖਾਵੇ ਨਹੀਂ ਹੁੰਦੇ। ਜਿਹੜੀ ਇਲਾਹੀ ਦਰਗਾਹੀ ਸੇਵਾ ਹੁੰਦੀ ਆ, ਲੋਕਾਂ ਨੂੰ ਇਹ ਨਹੀਂ ਦੱਸੀਦਾ ਕਿ ਮੇਰੇ ਘਰ ਪਾਠ ਧਰਿਆ, ਮੇਰੇ ਘਰ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਆ। ਉਹ ਜਿਹੜਾ ਇਲਾਹੀ ਦਰਗਾਹੀ, ਉਹ ਅਕਾਲ ਪੁਰਖ ਸੱਚੇ ਪਾਤਸ਼ਾਹ ਬਗੈਰ ਥੰਮਾਂ ਤੇ ਖਲੋਤਾ ਆ, ਉੱਥੇ ਕੈਮਰੇ ਦੀ ਲੋੜ ਨਹੀਂ ਆ, ਉੱਥੇ ਕਰਮਾਂ ਦੇ ਨਿਬੇੜੇ ਹੋਣੇ ਆ। ਕਹਿੰਦੇ ਤੇਰੇ ਹੋਣੇ ਕਰਮਾਂ ਦੇ ਨਿਬੇੜੇ, ਕਿਸੇ ਨਾਲ ਤੇਰੀ ਬਾਤ ਪੁੱਛਣੀ। ਇਹ ਪੋਲੀਟੀਕਲੀ ਡਰਾਮੇ, ਪੋਲੀਟੀਕਲੀ ਲੋਕਾਂ ਨੂੰ ਗੁੰਮਰਾਹ ਕਰਨੀ, ਪੋਲੀਟੀਕਲ ਲੋਕਾਂ ਨੂੰ ਜਿਹਨੇ ਅਸੀਂ ਮੈਂ ਦਰਬਾਰ ਸਾਹਿਬ ਜਾਂਦਾ, ਅਸੀਂ ਤੇ ਕਦੀ ਫੋਟੋ ਨਹੀਂ ਲਵਾਈ, ਅਸੀਂ ਕੀ ਪਤਾ ਸਾਡਾ ਟੱਬਰ ਵੱਧ ਨਾਲ ਸੇਵਾ ਕਰਦਾ ਹੋਵੇ, ਇਹ ਤੇ ਵਿਖਾਉਂਦੇ ਕਿ ਅਸੀਂ ਕਰਦੇ ਆ, ਤੇ ਇਹ ਸਰਟੀਫਿਕੇਟ ਲੈਂਦੇ ਲੋਕਾਂ ਤੋਂ। ਸਾਨੂੰ ਸਰਟੀਫਿਕੇਟ ਨਹੀਂ, ਸਾਨੂੰ ਤੇ ਉਸ ਉਹਦੇ ਹਜ਼ੂਰ 'ਚ, ਉਹਦੇ ਦਰਬਾਰ 'ਚ, ਉਹਦੇ ਚਰਨਾਂ 'ਚ ਸਰਟੀਫਿਕੇਟ ਮਿਲਣਾ ਚਾਹੀਦਾ। ਇਹਨਾਂ ਦੇ ਕੀ ਆ ਪਖੰਡਾਂ ਤੋਂ।
ਤਾਂ ਲਾਸਟ ਸਵਾਲ ਹੈ ਕਿ ਕਿਤੇ ਨਾ ਕਿਤੇ ਕਸੂਰਵਾਰ ਸਮਝਦੇ ਜੇ ਅਕਾਲੀ ਦਲ ਤੇ ਜੋ ਕਹਿ ਸਕਦੇ ਬਿਕਰਮ ਸਿੰਘ ਮਜੀਠੀਆ ਹੋਣਾ ਨੂੰ, ਪੰਜਾਬ ਦੇ ਵਿੱਚ ਜੋ ਨਸ਼ੇ ਦੇ ਹਾਲਾਤ ਬਣ ਚੁੱਕੇ ਨੇ?
ਮੈਂ ਤੇ ਇੱਕ ਛੋਟੀ ਜਿਹੀ ਗੱਲ ਕਰਾਂਗਾ, ਇਹਦਾ ਇੱਕ ਹੋਰ ਸਿੱਪੇ ਸਲਾਰ ਸਾਡੇ ਹਲਕੇ 'ਚ ਵੀ ਆਇਆ, ਸਾਡੇ ਹਲਕੇ ਦਾ ਇੰਚਾਰਜ ਲਾਇਆ ਉਹਨੂੰ, ਇਹਦਾ ਸਿੱਪੇ ਸਲਾਹ, ਉਹਨੇ ਬੜੇ ਨੇਕ ਕੰਮ ਕੀਤੇ ਜਦੋਂ ਦਸ ਸਾਲ ਰਹੇ ਆ, ਹੁਣ ਹੀ ਬੜੇ ਨੇਕ ਕੰਮ ਕਰਦਾ ਪਿਆ। ਉਹ ਕਿਸੇ ਕੋਈ ਕੋਈ ਪਰਿਵਾਰ ਹੈ ਮੇਰੇ ਨਾਲ ਖਲੋਂਦਾ ਤੇ ਉਹਨੂੰ ਉਹਨੂੰ ਅੱਗੋਂ ਚਿੱਟੇ ਦੀਆਂ ਧਮਕੀਆਂ ਦਿੰਦੇ ਪਏ ਕਿ ਚਿੱਟਾ ਤੇਰੇ ਤੇ ਪਵਾ ਦਾਂਗੇ। ਇਹ ਇਸ ਕਰਕੇ ਨਹੀਂ ਮੈਂ ਪੋਲੀਟੀਕਲੀ ਕੋਈ ਗੱਲ ਕਰਦਾ ਪਿਆ ਜਾਂ ਮੈਂ ਕੋਈ ਕੋਈ ਮੇਰੇ ਵੱਟ ਬੰਨੇ ਲੜਾਈ ਜਾਂ ਪਿਓ ਦੀ ਲੜਾਈ ਜਾਂ ਕਿ ਸਾਡੇ ਕੋਈ ਕੋਈ ਝਗੜਾ ਆ। ਇਹਨਾਂ ਦੇ ਦਿਮਾਗ 'ਚ ਪਤਾ ਨਹੀਂ ਚਿੱਟਾ, ਖਾਸ ਕਰਕੇ ਮਜੀਠੇ ਵਾਲਿਆਂ ਦੇ ਜਿਹੜੇ ਵੀ ਇਹਦੇ ਕਾਰਕੁਨ ਹੈਗੇ ਆ, ਚਿੱਟੇ ਤੋਂ ਥੱਲੇ ਗੱਲ ਨਹੀਂ ਕਰਦੇ। ਤੇ ਦੱਸੋ ਇਹ ਕੀ ਬਣੂਗਾ ਮਾਝੇ 'ਚ? ਇਹਨਾਂ ਨੂੰ ਅਜੇ ਜਿਹੜੀ ਮਾੜੀ ਮੋਟੀ ਸਾਹ ਸੱਤ ਅਕਾਲੀ ਦਲ 'ਚ ਹੈਗਾ, ਉਹ ਇਹਨਾਂ ਨੂੰ ਚੰਗਾ ਨਹੀਂ ਲੱਗਦਾ ਵੀ ਉਹ ਕੱਢ ਕੱਢ ਕੇ ਲੈ ਜਾਈਏ ਅਸੀਂ ਉਹਦੇ ਚੋਂ।
ਤਾਂ ਜਦੋਂ ਸਿੱਟ ਬੁਲਾਏਗੀ ਤਾਂ ਹੁਣ ਜਾਓਗੇ ਤੁਸੀਂ?
ਕਿਉਂ ਨਹੀਂ ਜਾਵਾਂਗੇ ਜੀ, ਸਾਡਾ ਫਰਜ਼ ਬਣਦਾ ਜਿੱਥੇ ਅਸੀਂ ਆਪਣੀ ਨੌਜਵਾਨ ਪੀੜ੍ਹੀ ਲਈ, ਪੰਜਾਬ ਲਈ, ਪੰਜਾਬੀਅਤ ਲਈ, ਖਾਸ ਕਰਕੇ ਕਿ ਇਹ ਜਿਹੜੇ ਇਹ ਲੁੱਟਣ ਲੁੱਟਣ ਤੇ ਕੁੱਟਣ ਆਏ ਆ, ਜਿਹੜੇ ਲੋਕਾਂ ਨੂੰ ਗੁੰਮਰਾਹ ਕਰਦੇ ਆ, ਪਰ ਉਹਨਾਂ ਨੂੰ ਆਪਣੇ ਪੰਜਾਬ ਨੂੰ ਬਚਾਈਏ।
ਅਗਰ ਕੋਈ ਧਮਕੀ ਆ ਗਈ ਫੇਰ?
ਅੱਗੇ ਅੱਗੇ ਕਿੰਨੀ ਅੱਗੇ ਆਈਆਂ, ਅੱਗੇ ਪਰਵਾਹ ਕੀਤੀ ਆ। ਇਹੋ ਜਿਹੀਆਂ ਗਿੱਦੜ ਧਮਕੀਆਂ ਕਈ ਕਈ ਆਏ ਤੇ ਕਈ ਜਾਣੇ ਆ, ਪਰ ਜਿੱਥੇ ਪੰਜਾਬ, ਪੰਜਾਬੀਅਤ, ਇਹ ਨਸ਼ੇ ਤੋਂ ਨਸ਼ੇ ਦੇ ਜਿਹੜਾ ਇਹ ਜਿਹੜਾ ਚਿੱਟਾ ਟੈਗ ਲੱਗ ਗਿਆ, ਇਹ ਸਾਰੀ ਉਮਰ ਨਹੀਂ ਭੁੱਲਣਾ। ਇਹ ਪਰਮਾਤਮਾ ਜਿੰਨੀ ਮਰਜ਼ੀ ਇਹ ਸੇਵਾ ਕਰ ਲੈਣ, ਜਿੰਨੀ ਮਰਜ਼ੀ ਲੋਕਾਂ ਨੂੰ ਗੁੰਮਰਾਹ ਕਰ ਲੈਣ, ਜਿੰਨਾ ਮਰਜ਼ੀ ਕਹਿ ਦੇਣ ਅਸੀਂ ਪੰਥਕ ਆ, ਬੜੇ ਦੁੱਧ ਧੋਤੇ ਆ, ਬੜਾ ਪੰਜਾਬ ਦਾ ਸਵਾਰਿਆ ਆ, ਬੜਾ ਅਸੀਂ ਕੁਝ ਕੀਤਾ ਆ, ਇਹ ਭੁੱਲਣਾ ਨਹੀਂ ਆ। ਗੱਲ ਸੱਚਾਈ ਦੇ ਅੱਗੇ ਆਉਣੀ ਹਮੇਸ਼ਾ ਹੀ।
ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਹੈ ਸਨ ਅਮਰਪਾਲ ਸਿੰਘ ਬੋਨੀ, ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਜਿਵੇਂ ਸਿੱਟ ਮੈਨੂੰ ਬੁਲਾਊਗੀ ਤਾਂ ਮੈਂ ਜ਼ਰੂਰ ਜਾਵਾਂਗਾ ਤੇ ਜਿਹੜੀ ਸੱਚਾਈ ਆ ਉਹ ਮੋਹਰੇ ਰੱਖਾਂਗਾ, ਚਾਹੇ ਮੈਨੂੰ ਧਮਕੀਆਂ ਆਉਣ, ਚਾਹੇ ਕੋਈ ਵੀ ਹੋਵੇ, ਪਰ ਮੈਂ ਕਿਸੇ ਵੀ ਗੱਲ ਤੋਂ ਪਿੱਛੇ ਨਹੀਂ ਹਟਾਂਗਾ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, amritsar.